ਕੰਟੋਨਮੈਂਟ ਵੱਲੋਂ ਫੜੇ ਗਏ ਇੱਕ ਕਤਲ ਦੇ ਕੇਸ ਵਿੱਚ ਦੋਵਾਂ ਮੁਲਜ਼ਮਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੰਦੇ ਹੋਏ ਸ਼੍ਰੀ ਆਲਮ ਵਿਜੇ ਸਿੰਘ ਡੀਸੀਪੀ ਲਾਅ ਐਂਡ ਆਰਡਰ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ ਏਡੀਸੀਪੀ 2 ਸ਼੍ਰੀ ਹਰਪਾਲ ਜੀ ਮੈਡਮ ਅਮਨਦੀਪ ਕੌਰ ਐਸ ਐਚਓ ਕੈਂਟੋਨਮੈਂਟ ਇਹਨਾਂ ਨੇ ਕੇਸ ਰਿਸਪੈਕਟ ਕੀਤਾ ਹੈ ਐਫ ਆਈ ਆਰ ਨੰਬਰ 127 266 2025 ਅੰਡਰ ਸੈਕਸ਼ਨ 103 35 ਬੀ ਐਨ ਐਫ ਐਕਟ ਇਹਦੇ ਚ ਜਿਹੜਾ ਡਿਸੀਜ਼ ਬੰਦਾ ਹੈ ਉਹਦਾ ਨਾਮ ਹੈ ਵਰਿੰਦਰ ਸਿੰਘ ਉਹਦੀ ਉਮਰ ਤਕਰੀਬਨ 40 ਸਾਲ ਹੈ ਉਹਦਾ ਕਤਲ ਹੋਇਆ ਸੀ ਕੱਲ ਲੋਹਾਰਕਾ ਰੋਡ ਤੇ ਤਕਰੀਬਨ ਸਵਾ 5 ਵਜੇ ਸ਼ਾਮੀ ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਫੇਸ ਕਰ ਲਿਆ ਤੇ 12 ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ son of ਬਲਬੀਰ ਸਿੰਘ ਦੂਸਰਾ ਦੂਸਰੇ ਦਾ ਨਾਮ ਹੈ ਗੁਰਪ੍ਰੀਤ ਸਿੰਘ ਲਾਇਫ ਗੋਪੀ ਇਹਨਾਂ ਦੀ ਉਮਰ ਤਕਰੀਬਨ 37 ਸਾਲ ਤੇ 33 ਸਾਲ ਹੈਗੀ ਹੈ ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਹੈ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ ਉਹ ਬਦਲੇ ਦੀ ਭਾਵਨਾ ਨਾਲ ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ ਉਹ ਆਪਣੇ ਬ੍ਰਦਰ ਨੂੰ ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਜਿਹੜਾ ਵਾਈਕਲ ਤੇ ਗਏ ਸੀ ਆਪਣਾ ਸਪਲੈਂਡਰ ਤੇ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ ਤੇ ਜਿਹੜਾ ਸੁਖਵਿੰਦਰ ਸਿੰਘ ਹੈ ਉਹਨੂੰ ਉਹਨੂੰ ਅਸੀਂ ਫੜਿਆ ਉਥੋਂ ਜੰਮੂ ਬੱਸ ਸਟੈਂਡ ਤੇ ਲੱਗ ਗਿਓ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਨੂੰ ਅਸੀਂ ਬਟਾਲੇੋਂ ਫੜਿਆ ਤੇ ਜਿਹੜਾ ਸੁਖਵਿੰਦਰ ਸਿੰਘ ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ